ਵਿਸ਼ਵਕਰਮਾ ਭਗਵਾਨ ਮਹਾਰਾਜ ਕੀ ਜੈ। ਸੋ ਮੈਂ ਪ੍ਰਦੀਪ ਧੀਮਾਨ, ਪ੍ਰੈਜ਼ੀਡੈਂਟ ਸ੍ਰੀ ਵਿਸ਼ਵਕਰਮਾ ਧੀਮਾਨ ਸਭਾ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਖੁਸ਼ਖਬਰੀ ਦੇਣੀ ਚਾਹੁੰਦਾ ਕਿ ਸ੍ਰੀ ਵਿਸ਼ਵਕਰਮਾ ਚੈਰੀਟੇਬਲ ਹਸਪੀਟਲ, ਜਿਹੜਾ ਕਿ ਬੰਗਾ ਰੋਡ ਫਗਵਾੜਾ ਵਿਖੇ ਸਥਾਪਿਤ ਹੈ, ਇਹ ਪਿਛਲੇ ਤਕਰੀਬਨ ਚਾਲੀ ਕੁ ਸਾਲ ਹੋ ਗਏ ਜੀ ਕਿ ਅਸੀਂ ਅੱਖਾਂ ਦੀਆਂ ਜਿੰਨੀਆਂ ਬਿਮਾਰੀਆਂ ਹੈਗੀਆਂ, ਉਹਦੇ ਲਈ ਫ੍ਰੀ ਆਪਰੇਸ਼ਨ ਜਿਹੜੇ ਆ ਉਹ ਕਰਦੇ ਰਹੇ ਹੈਗੇ ਆ। ਤਾਂ ਹੁਣ ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਬਹੁਤ ਵੱਡੀ ਬਿਲਡਿੰਗ ਜਿਹੜੀ ਹੈ ਸ੍ਰੀ ਵਿਸ਼ਵਕਰਮਾ ਚੈਰੀਟੇਬਲ ਹਸਪੀਟਲ ਦੇ ਨਾਂ ਤੇ ਅਸੀਂ ਇੱਥੇ ਅਹ, ਸਥਾਪਿਤ ਕੀਤੀ ਹੈ, ਜਿੱਥੇ ਕਿ ਹਰ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਹੁੰਦਾ ਹੈ। ਸਾਡੀ ਜਿਹੜੀ ਸਪੈਸ਼ਲਾਈਜੇਸ਼ਨ ਹੈਗੀ ਆ, ਉਹਦੇ ਵਿੱਚ ਅਸੀਂ ਅੱਖਾਂ ਦੀਆਂ ਹਰ ਤਰ੍ਹਾਂ ਦੀਆਂ ਬਿਮਾਰੀਆਂ ਦੇ ਇਲਾਜ ਤੋਂ ਸ਼ੁਰੂ ਹੋਏ ਸੀ, ਜਿੱਥੇ ਅੱਖਾਂ ਦੀ ਸਰਜਰੀ, ਹਰ ਤਰ੍ਹਾਂ ਦੇ ਲੈਂਸ ਜਿਹੜੇ ਪਾਏ ਜਾਂਦੇ ਨੇ ਔਰ ਜਿੱਥੇ ਤੀਕਣ ਹੋ ਸਕਦਾ ਹਰ ਤਰ੍ਹਾਂ ਦੀਆਂ ਅੱਖਾਂ ਦੀਆਂ ਬਿਮਾਰੀਆਂ ਦੇ ਲਈ ਮਾਹਰੀਨ ਡਾਕਟਰ ਜਿਹੜੇ ਆ ਉਹ ਇਲਾਜ ਕਰਦੇ ਨੇ ਔਰ ਹਜ਼ਾਰਾਂ ਹੀ ਮਰੀਜ਼ ਜਿਹੜੇ ਆ ਉਹ ਇੱਥੋਂ ਇਲਾਜ ਕਰਵਾ ਕੇ ਭਗਵਾਨ ਵਿਸ਼ਵਕਰਮਾ ਜੀ ਦੀ ਕਿਰਪਾ ਦੇ ਨਾਲ ਬੜਾ ਵਧੀਆ ਆਪਣਾ ਆਨੰਦਮਈ ਜੀਵਨ ਬਤੀਤ ਕਰ ਰਹੇ। ਨਾਲ ਦੀ ਨਾਲ ਹੁਣ ਅਸੀਂ ਜਨਰਲ ਜਿਹੜੀ ਮੈਡੀਸਨ ਹੈ ਉਹਦੇ ਵਿੱਚ ਵੀ ਆ ਗਏ, ਜਨਰਲ ਡਿਜ਼ੀਜ਼ਸ, ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਮਾਹਰੀਨ ਐਮਐਸ ਐਮਡੀ ਡਾਕਟਰਸ ਰੱਖੇ ਹੋਏ ਨੇ। ਫਿਰ ਆਰਥੋ ਦੇ ਲਈ ਵੀ ਸਾਡੇ ਕੋਲ ਬਹੁਤ ਮਾਹਰੀਨ ਡਾਕਟਰ ਆ ਔਰ ਹੁਣ ਅਸੀਂ ਜਿਹੜੇ ਨੀ ਚੇਂਜਸ, ਗੋਡੇ ਚੇਂਜ ਕਰਨ ਦੀ ਜਿਹੜੀ ਇੱਕ ਪ੍ਰਕਿਰਿਆ ਹੈ, ਉਹਦੇ ਵਿੱਚ ਵੀ ਅਸੀਂ ਓਟੀ ਸਥਾਪਿਤ ਕੀਤੀ ਹੈ, ਜਿੱਥੇ ਗੋਡੇ ਵੀ ਚੇਂਜ ਕੀਤੇ ਜਾ ਸਕਦੇ ਨੇ, ਹੋਰ ਵੀ ਪਾਰਟਸ ਜਿਹੜੇ ਜਿੱਥੇ ਪ੍ਰੋਬਲਮ ਹੋਵੇ ਉਹਨਾਂ ਤੇ ਪੂਰਾ ਮਤਲਬ ਇਹਤਿਆਤ ਦੇ ਨਾਲ ਬੜੇ ਮਾਹਰੀਨ ਡਾਕਟਰਾਂ ਦੁਆਰਾ ਇਲਾਜ ਕੀਤਾ ਜਾਂਦਾ ਹੈ। ਨਾਲ ਦੀ ਨਾਲ ਇੱਕ ਜਿਹੜਾ ਸਭ ਤੋਂ ਵੱਡਾ ਕੰਮ ਹੈਗਾ ਵੀ ਅਸੀਂ ਡਾਇਲਿਸਿਸ ਮਸ਼ੀਨਾਂ ਵੀ ਜਿਹੜੀਆਂ ਹੁਣ ਹਸਪੀਟਲ 'ਚ ਸਥਾਪਿਤ ਕੀਤੀਆਂ ਨੇ। ਡਾਇਲਿਸਿਸ ਮਸ਼ੀਨਾਂ, ਇਸ ਵੇਲੇ ਡਾਇਲਿਸਿਸ ਦਾ ਬਹੁਤ ਜ਼ਿਆਦਾ ਡੈਸਪਰੇਟ ਹੈ ਸੁਸਾਇਟੀ ਦੇ ਵਿੱਚ। ਬਹੁਤ ਸਾਰੇ ਮਰੀਜ਼ ਜਿਹੜੇ ਨੇ ਦਿਨ ਬ ਦਿਨ ਅ, ਆਪਣੇ ਡਾਇਲਿਸਿਸ ਦੇ ਪ੍ਰੋਸੈਸ ਨੂੰ ਲੈ ਕੇ ਹਮੇਸ਼ਾ ਹੀ ਅ, ਚਿੰਤਿਤ ਰਹਿੰਦੇ ਸੀ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਸ਼ਾਇਦ ਮਸ਼ੀਨਾਂ ਦੀ ਘਾਟ ਸੀ। ਤੇ ਹੁਣ ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਹਸਪੀਟਲ ਟਰਸਟ ਵੱਲੋਂ ਇਹ ਜਿਹੜੀਆਂ ਮਸ਼ੀਨਾਂ ਹੈਗੀਆਂ ਇਹ ਸਥਾਪਿਤ ਕਰਤੇ ਜਾ- ਗਈਆਂ ਨੇ ਔਰ ਉਹਦੇ ਲਈ ਸੁਖਦੇਵ ਚੱਗਰ ਜੀ ਨੇ ਅ, ਸਾਨੂੰ ਬੜੀ ਮਾਲੀ ਸਹਾਇਤਾ ਦਿੱਤੀ ਹੈ, ਜਿਹਦੇ ਕਰਕੇ ਇਹ ਚੈਂਬਰ ਜਿਹੜਾ ਹੈ ਇਹ ਚਲਾਇਆ ਗਿਆ। ਕੱਲ ਨੂੰ ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਹਸਪੀਟਲ, ਜਿਹੜਾ ਕਿ ਨੌਂ ਤੋਂ ਪੰਜ ਵਜੇ ਤੱਕ ਕੰਮ ਕਰਦਾ ਸੀ, ਹੁਣ ਚੌਵੀ ਘੰਟੇ ਦੀ ਐਮਰਜੈਂਸੀ ਸਰਵਿਸ ਦੇ ਵਿੱਚ ਵੀ ਆ ਗਿਆ, ਜਿੱਥੇ ਪੰਜਾਹ ਬੈੱਡ ਦਾ ਹਸਪੀਟਲ ਜਿਹੜਾ ਆ ਅਸੀਂ ਸੁਸਾਇਟੀ ਨੂੰ ਸਮਰਪਿਤ ਕਰਨ ਲੱਗੇ ਆ। ਬਹੁਤ ਹੀ ਘੱਟ ਰੇਟਾਂ ਦੇ ਉੱਤੇ ਹਰ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਹੋਊਗਾ। ਕਿਤੇ ਵੀ ਕੋਈ ਐਕਸੀਡੈਂਟਲ ਕੇਸ ਵੀ ਹੋ ਜਾਂਦਾ, ਕੋਈ ਸਰਜਰੀ ਇਮੀਡੀਏਟਲੀ ਕਰਨੀ ਪੈ ਜਾਂਦੀ ਹੈ, ਉਹਦਾ ਟ੍ਰੀਟਮੈਂਟ ਵੀ ਇੱਥੇ ਇਮੀਡੀਏਟਲੀ ਕੀਤਾ ਜਾਣਾ। ਔਰ ਕੱਲ ਤਾਰੀਖ ਜਿਹੜੀ ਹੈਗੀ ਆ ਦਸ ਮਾਰਚ ਦੋ ਹਜ਼ਾਰ ਪੱਚੀ ਨੂੰ ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਹਸਪੀਟਲ ਦੇ ਵਿੱਚ ਚੌਵੀ ਘੰਟੇ ਦੀ ਐਮਰਜੈਂਸੀ ਸਰਵਿਸ ਜਿਹੜੀ ਹੈਗੀ ਆ, ਉਹ ਵੀ ਲੋਕਾਂ ਨੂੰ ਸਮਰਪਿਤ ਕਰ ਦਿੱਤੀ ਜਾਣੀ ਹੈ। ਸੋ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਇਹ ਇੱਕ ਬੜਾ ਵੱਡਾ ਉਪਰਾਲਾ ਹੈ। ਇਸ ਉਪਰਾਲੇ ਦੇ ਵਿੱਚ ਸਾਰੇ ਹੀ ਇਕੱਠੇ ਹੋ ਕੇ ਆਪਾਂ ਹੰਭਲਾ ਮਾਰੀਏ ਤੇ ਉਹ ਲੋਕ ਜਿਹੜੇ ਪੈਸੇ ਖੁਣੋਂ ਆਪਣੀਆਂ ਬਿਮਾਰੀਆਂ ਦੇ ਇਲਾਜ ਨਹੀਂ ਕਰ ਸਕਦੇ, ਉਹਨਾਂ ਨੂੰ ਦਿੱਕਤਾਂ ਨੇ, ਉਹਨਾਂ ਨੂੰ ਅਸੀਂ ਸਾਰੇ ਹੀ ਇੱਕ ਬਹੁਤ ਵੱਡੀ ਰਿਲੈਕਸ ਦੇ ਸਕਦੇ ਹੈਗੇ ਆ, ਉਹਨਾਂ ਦੀ ਅਸੀਂ ਸਹਾਇਤਾ ਕਰ ਸਕਦੇ ਆ, ਉਹਨਾਂ ਦੇ ਹੈਲਪ ਦੇ ਲਈ ਅਸੀਂ ਅੱਗੇ ਹੱਥ ਵਧਾ ਸਕਦੇ ਆ। ਸੋ ਮੈਂ ਇਲਾਕਾ ਨਿਵਾਸੀਆਂ ਨੂੰ ਇਹ ਤਾਕੀਦ ਕਰਦਾ ਕਿ ਸ਼੍ਰੀ ਵਿਸ਼ਵਕਰਮਾ ਮੰਦਿਰ ਬੰਗਾ ਰੋਡ ਵਿਖੇ ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਹਸਪੀਟਲ ਦੇ ਵਿੱਚ ਪੁੱਜੋ ਅਤੇ ਇੱਥੇ ਦੀਆਂ ਸੇਵਾਵਾਂ ਦਾ ਜਿਹੜਾ ਹੈ ਲਾਭ ਉਠਾਓ। ਤੁਸੀਂ ਬੋਲਣਾ ਜੀ ਬਸ। ਬੋਲ ਵਿਸ਼ਵਕਰਮਾ ਭਗਵਾਨ ਮਹਾਰਾਜ ਕੀ ਜੈ। Thank you ਜੀ, thank you. ਤੁਹਾਡੇ ਸਾਰਿਆਂ ਦੀ ਸੂਚਨਾ ਦੇ ਲਈ ਮੈਂ ਦੱਸ ਦੇਣਾ ਚਾਹੁੰਦਾ ਕਿ ਕੱਲ੍ਹ ਨੂੰ ਦਸ ਮਾਰਚ ਦੋ ਹਜ਼ਾਰ ਪੱਚੀ ਨੂੰ ਦਿਨ ਸੋਮਵਾਰ ਨੂੰ ਭਗਵਾਨ ਵਿਸ਼ਵਕਰਮਾ ਜੀ ਦੇ ਇਸ ਚੈਰੀਟੇਬਲ ਹਸਪੀਟਲ ਦਾ ਉਦਘਾਟਨ ਬਕਾਇਦਾ ਤੌਰ ਤੇ ਕੀਤਾ ਜਾ ਰਿਹਾ ਹੈ ਔਰ ਰਸਮੀ ਉਦਘਾਟਨ ਜਿਹੜਾ ਹੈ ਪੂਰੇ ਹਸਪੀਟਲ ਦਾ ਅਹ ਸਰਦਾਰ ਸੁਖਦੇਵ ਸਿੰਘ ਜੀ ਚੱਗਰ ਆਪਣੇ ਕਰ ਕਮਲਾਂ ਦੇ ਨਾਲ ਕਰਨਗੇ। ਗਿਆਰਾਂ ਵਜੇ ਦਾ ਟਾਈਮ ਰੱਖਿਆ ਗਿਆ ਹੈ। ਦਸ ਵਜੇ ਪਹਿਲਾਂ ਪੂਜਾ ਆਰੰਭ ਹੋਊਗੀ। ਪੂਜਾ ਦੇ ਸਮਾਪਨ ਤੋਂ ਬਾਅਦ ਇਮੀਡੀਏਟਲੀ ਅਸੀਂ ਇਹ ਜਿਹੜਾ ਉਦਘਾਟਨ ਜਿਹੜਾ ਹੈ ਸ਼੍ਰੀ ਅਹ, ਸੁਖਦੇਵ ਚੱਗਰ ਜੀ ਉਹਨਾਂ ਦੇ ਕਰ ਕਮਲਾਂ ਦੁਆਰਾ ਕਰਾਵਾਂਗੇ ਔਰ ਬਾਰਾਂ ਸਾਢੇ ਬਾਰਾਂ ਵਜੇ।